ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਮਹਾਰਾਣੀ ਪ੍ਰਨੀਤ ਕੌਰ ਦੇ ਚੋਣ ਪ੍ਰਚਾਰ ਨੂੰ ਲੈ ਕੇ ਤੇ ਦਿੱਲੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਰਵਿੰਦਰ ਲਵਲੀ ਦੇ ਵੱਲੋਂ ਅਤੇ ਉਹਨਾਂ ਦੇ ਨਾਲ ਕਈ ਹੋਰ ਸਾਬਕਾ ਵਿਧਾਇਕਾਂ ਦੇ ਵੱਲੋਂ ਪਾਰਟੀ ਛੱਡ ਦਿੱਤੀ ਜਾਂਦੀ ਹੈ ਤੇ ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਤੋਂ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਸਤਿ ਸ੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਪੰਜਾਬ ਤੋਂ ਸ਼ੁਰੂ ਕਰਦੇ ਹਾਂ। ਗੱਲਬਾਤ ਭਾਜਪਾ ਪਾਰਟੀ ਦੇ ਨਾਲ ਜੁੜੀ ਹੋਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਲੰਬੇ ਸਮੇਂ ਤੋਂ ਕਿਸਾਨਾਂ ਦੇ ਵਿੱਚ ਭਾਜਪਾ ਪਾਰਟੀ ਨੂੰ ਲੈ ਕੇ ਰੋਸ ਹੈ, ਥਾਂ ਥਾਂ ਤੇ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਹੁਣ ਵੀ ਕਿਸਾਨਾਂ ਦੇ ਵੱਲੋਂ ਭਾਜਪਾ ਆਗੂ ਪ੍ਰਨੀਤ ਕੌਰ ਦਾ ਵਿਰੋਧ ਕੀਤਾ ਜਾ ਰਿਹਾ ਹੁੰਦਾ ਤੇ ਇਸੇ ਦੌਰਾਨ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਚੋਣ ਪ੍ਰਚਾਰ ਨੂੰ ਤੇ ਤੁਹਾਡਾ ਕੀ ਕਹਿਣਾ ਇਸ ਸਾਰੇ ਮਸਲੇ ਤੇ?
ਦੇਖੋ ਭੁਪਿੰਦਰ ਜੀ,
ਜੀ
ਆ ਕਿਸਾਨੀ ਅੰਦੋਲਨ ਦੇ ਕਰਕੇ ਪੰਜਾਬ 'ਚ ਜਿੱਥੇ ਜਿੱਥੇ ਵੀ ਭਾਜਪਾ ਦੇ ਉਮੀਦਵਾਰ ਲੋਕ ਸਭਾ ਚੋਣਾਂ 'ਚ ਖੜ੍ਹੇ, ਉਹਨਾਂ ਦਾ ਵਿਰੋਧ, ਰੋਸ ਪ੍ਰਦਰਸ਼ਨ ਜਿਹੜਾ ਉਹ ਕਿਸਾਨਾਂ ਵੱਲੋਂ ਜਾਰੀ ਹੈ, ਲਗਾਤਾਰ ਜਾਰੀ ਹੈ ਤੇ ਵੱਧਦਾ ਜਾ ਰਿਹਾ।
ਹੂੰ
ਕੋਈ ਵੀ ਲੋਕ ਸਭਾ ਹਲਕਾ ਲੈ ਲਓ ਤੁਸੀਂ ਪੰਜਾਬ ਦਾ।
ਜੀ
ਹੁਣ ਇਸੇ ਲੜੀ ਦੇ ਵਿੱਚ ਪਰਨੀਤ ਕੌਰ ਕਾਂਗਰਸ ਛੱਡ ਕੇ ਭਾਜਪਾ 'ਚ ਜਿਹੜੇ ਆਏ ਨੇ, ਤੇ ਪਹਿਲਾਂ ਕਾਂਗਰਸ ਵੱਲੋਂ ਐਮਪੀ ਸੀ ਤੇ ਹੁਣ ਭਾਜਪਾ ਦੇ ਉਮੀਦਵਾਰ ਨੇ ਪਟਿਆਲੇ ਤੋਂ।
ਜੀ।
ਰਾਜਪੁਰਾ ਦੇ ਨੇੜੇ ਪਿੰਡ ਹੈ ਜੀ ਸਹਿਰਾ ਸਹਿਰੀ, ਉੱਥੇ ਆਪਣਾ ਚੋਣ ਪ੍ਰਚਾਰ ਕਰ ਰਹੇ ਸੀ। ਕਿਸਾਨਾਂ ਨੂੰ ਜਦੋਂ ਪਤਾ ਲੱਗਾ ਤੇ ਕਿਸਾਨ ਵੀ ਉਹਨਾਂ ਦੇ ਵਿਰੋਧ ਦੇ ਲਈ ਇਕੱਠੇ ਹੋ ਗਏ, ਧੱਕਾ ਮੁੱਕੀ ਹੋਈ ਪੁਲਿਸ ਦੇ ਨਾਲ।
ਹੂੰ ਜੀ।
ਸੁਰਿੰਦਰਪਾਲ ਨਾਂ ਦਾ ਪੰਤਾਲੀ ਸਾਲ ਦਾ ਕਿਸਾਨ, ਪਿੰਡ ਉਹਦਾ ਹੈਗਾ ਆਕੜੀ, ਉਹ ਧੱਕਾ ਮੁੱਕੀ ਦੇ ਵਿੱਚ ਹੇਠਾਂ ਡਿੱਗ ਗਿਆ
ਹੂੰ ਜੀ।
ਤੇ ਬਾਕੀ ਕਿਸਾਨਾਂ ਨੇ ਫੜ ਕੇ ਉਹਨੂੰ ਜਿਹੜਾ ਹੈ ਚੁੱਕ ਕੇ ਹਸਪਤਾਲ ਲੈ ਗਏ, ਉਹਦੀ ਹੋ ਗਈ ਮੌਤ।
ਜੀ।
ਸੋ ਇਹ ਜਿਹੜੀ ਜਿਸ ਤਰੀਕੇ ਦੇ ਨਾਲ ਇਹ ਮੌਤ ਹੋਈ ਹੈ, ਤੇ ਮੈਂ ਮੈਨੂੰ ਲੱਗਦਾ ਕਿ ਇਹ ਮਾਮਲਾ, ਇਹ ਮੁੱਦਾ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਖੇਗਾ, ਕਿਉਂਕਿ ਇਸ ਤਰੀਕੇ ਦੇ ਨਾਲ ਇਸ ਕਿਸਾਨ ਦੀ ਜਿਹੜੀ ਹੈ ਮੌਤ ਹੋਈ ਹੈ।
ਹੂੰ ਹੂੰ
ਆਪਣਾ ਰੋਸ ਜ਼ਾਹਰ ਕਰ ਰਹੇ ਸੀ ਕਿਸਾਨ। ਕਿਸਾਨਾਂ ਦੇ ਵਿੱਚ ਜਿਸ ਢੰਗ ਨਾਲ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਹੈ ਬੀਜੇਪੀ ਦੇ ਖਿਲਾਫ,
ਜੀ ਹੂੰ
ਔਰ ਆਏ ਦਿਨ ਕੋਈ ਨਾ ਕੋਈ ਤੁਹਾਨੂੰ ਖਬਰ ਮਿਲਦੀ ਹੈ, ਚਾਹੇ ਫਰੀਦਕੋਟ ਤੋਂ ਹੰਸਰਾਜ ਹੰਸ ਹੋਣ, ਚਾਹੇ ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ, ਤੇ ਜਾਂ ਫਿਰ ਹੋਰ ਕੋਈ ਜਿਹੜਾ ਉਮੀਦਵਾਰ ਹੈ, ਉਹਨਾਂ ਦਾ ਵਿਰੋਧ ਜਿਹੜਾ ਲਗਾਤਾਰ ਜਾਰੀ ਹੈ।
ਹੂੰ ਜੀ ਜੀ ਹੂੰ ਵਰਿੰਦਰ ਜੀ, ਦਿੱਲੀ ਦੇ ਵਿੱਚ ਦਿੱਲੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਰਵਿੰਦਰ ਲਵਲੀ ਦੇ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ, ਕਾਂਗਰਸ ਪਾਰਟੀ ਨੂੰ ਝਟਕਾ ਦਿੱਤਾ ਤੇ ਨਾਲ ਹੀ ਉਹਨਾਂ ਦੇ ਕਈ ਹੋਰ ਸਾਬਕਾ ਵਿਧਾਇਕਾਂ ਨੇ ਵੀ ਪਾਰਟੀ ਛੱਡੀ ਹੈ। ਕਾਫੀ ਲੰਮੇ ਸਮੇਂ ਤੋਂ ਜਿਹੜਾ ਦੌਰ ਹੈ ਚੱਲ ਰਿਹਾ ਪਾਰਟੀਆਂ ਇੱਧਰ ਉੱਧਰ ਜਾਣ ਦਾ, ਖਾਸ ਕਰਕੇ ਭਾਜਪਾ ਦੇ ਵਿੱਚ ਕਾਫੀ ਨਾਮੀ ਚਿਹਰੇ ਕਾਂਗਰਸ ਦੇ ਜਾ ਰਹੇ ਨੇ ਤੇ ਇਹ ਵੀ ਹੁਣ ਚਲੇ ਗਏ ਨੇ ਤੇ ਇਹਨਾਂ ਨੇ ਭਾਜਪਾ ਪਾਰਟੀ ਜੁਆਇਨ ਕਰ ਲਈ ਹੈ। ਤੇ ਤੁਸੀਂ ਕਿਵੇਂ ਦੇਖਦੇ ਹੋ ਇਹ ਜਿਹੜਾ ਸਾਰਾ ਆਉਣੀ ਜਾਣੀ ਚੱਲ ਰਹੀ ਹੈ ਜਾਂ ਕਹ ਲਓ ਪਾਰਟੀ ਬਦਲਣ ਦਾ ਦੌਰ ਚੱਲ ਰਿਹਾ?
ਅਰਵਿੰਦਰ ਸਿੰਘ ਲਵਲੀ ਹੋਰੀ ਦਿੱਲੀ ਤੋਂ ਕਾਂਗਰਸ ਪਾਰਟੀ ਦੇ ਸਿਰ ਕੱਢਵੇਂ ਆਗੂ
ਜੀ
ਸਨ। ਹੁਣ ਜੇ ਇਹਨਾਂ ਦੇ ਪਿਛੋਕੜ ਤੇ ਝਾਤ ਮਾਰ ਲਈਏ ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਨੇ ਗਾਂਧੀ ਨਗਰ ਹਲਕੇ ਤੋਂ ਚੋਣ ਲੜੀ
ਜੀ।
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਤਿੰਨ 'ਚ, ਫਿਰ ਅੱਠ 'ਚ ਤੇ ਫਿਰ ਤੇਰਾਂ ਦੇ ਵਿੱਚ ਚਾਰ ਵਾਰ ਚੋਣ ਲੜੀ ਗਾਂਧੀ ਨਗਰ ਵਿਧਾਨ ਸਭਾ ਹਲਕੇ ਤੋਂ ਦਿੱਲੀ ਤੋਂ ਜਿੱਤੇ, ਫਿਰ ਚਾਰੇ ਵਾਰ ਜਿੱਤ ਗਏ।
ਜੀ ਹੂੰ ਜੀ,
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਬੀਜੇਪੀ 'ਚ ਅਚਾਨਕ ਸ਼ਾਮਲ ਹੋ ਗਏ।
ਹੂੰ ਜੀ।
ਅਠਾਰਾਂ ਦੇ ਵਿੱਚ ਫਿਰ ਇਹਨਾਂ ਨੇ ਵਾਪਸੀ ਕਰ ਲਈ।
ਹੂੰ
ਉੱਨੀ ਦੇ ਵਿੱਚ ਇਹਨਾਂ ਨੇ ਪੂਰਬੀ ਦਿੱਲੀ ਤੋਂ ਲੋਕ ਸਭਾ ਚੋਣ ਲੜੀ, ਹਾਰ ਗਏ।
ਜੀ।
ਉਸ ਤੋਂ ਬਾਅਦ ਵੀਹ ਦੇ ਵਿੱਚ ਇਹ ਗਾਂਧੀ ਨਗਰ ਜਿਹੜਾ ਇਹਨਾਂ ਦਾ ਪੁਰਾਣਾ ਵਿਧਾਨ ਸਭਾ ਹਲਕਾ ਸੀ, ਉੱਥੋਂ ਫਿਰ ਚੋਣ ਲੜੇ ਵਿਧਾਨ ਸਭਾ ਦੀ ਤੇ ਫਿਰ ਇਹ ਹਾਰ ਗਏ ਦੋ ਵਾਰੀ।
ਹੂੰ ਜੀ ਜੀ।
ਉਸ ਤੋਂ ਬਾਅਦ ਤੇਈ ਦੇ ਵਿੱਚ ਇਹ ਦਿੱਲੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਬਣ ਗਏ।
ਹੂੰ
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਇਹ ਆਮ ਆਦਮੀ ਪਾਰਟੀ ਤੋਂ ਨਾ ਜਦੋਂ ਗੱਠਜੋੜ ਹੋਇਆ ਆਮ ਆਦਮੀ ਪਾਰਟੀ ਦਾ ਔਰ ਜਿਹੜਾ ਕਾਂਗਰਸ ਦੇ ਨਾਲ, ਇਹ ਨਾਰਾਜ਼ ਚੱਲ ਰਹੇ ਸੀ।
ਜੀ ਹੂੰ
ਤੇ ਫਿਰ ਅੱਜ ਇਹਨਾਂ ਨੇ ਇਹ ਸੀਗੇ, ਉਸ ਤੋਂ ਬਾਅਦ ਸਾਬਕਾ ਮੰਤਰੀ ਹੀ ਸੀਗੇ ਰਾਜਕੁਮਾਰ ਚੌਹਾਨ, ਉਸ ਤੋਂ ਬਾਅਦ ਸਾਬਕਾ ਐਮਐਲਏ ਨਸੀਬ ਸਿੰਘ ਤੇ ਸਾਬਕਾ ਐਮਐਲਏ ਦੂਸਰੇ ਸੀਗੇ ਇੱਕ ਹੋਰ ਜਿਹੜੇ ਨੀਰਜ ਬਸੋਆ, ਇਹ ਸਾਰੇ ਹੀ ਦੇ ਸਾਰੇ ਹੀ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਟਾਟਾ ਬਾਏ ਬਾਏ ਕਹਿ ਕੇ ਭਾਜਪਾ ਦਾ ਪੱਲਾ ਫੜ ਲਿਆ।
ਜੀ ਜੀ ਜੀ।
ਹੁਣ ਜੇ ਆਪਾਂ ਗੱਲ ਕਰੀਏ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋਇਆ, ਉਹਦੇ ਵਿੱਚ ਮੈਂ ਲਿਸਟ ਦੇਖ ਰਿਹਾ ਸੀ ਤੇ ਕਿਤੇ ਵੀ ਇਹਨਾਂ ਦਾ ਨਾਂ ਜਿਹੜਾ ਹੈਗਾ ਨਹੀਂ ਸੀਗਾ। ਇਹਨਾਂ ਨੂੰ ਉਮੀਦਵਾਰ ਤੌਰ ਤੇ ਕਾਂਗਰਸ ਪਾਰਟੀ ਨੇ ਕਿਤੋਂ ਟਿਕਟ ਨਹੀਂ ਦਿੱਤੀ, ਠੀਕ ਹੈ, ਕਿਉਂਕਿ ਸੱਤ ਲੋਕ ਸਭਾ ਹਲਕੇ ਨੇ ਤੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੀ ਸੀਟਾਂ ਦੇ ਉੱਤੇ ਜਿਹੜੀ ਹੈਗੀ ਆਪਸੀ ਸਾਂਝ ਹੈਗੀ ਹੈ, ਕੁਝ ਸੀਟਾਂ ਤੇ ਇਹ ਖੜੇ ਨੇ ਤੇ ਕੁਝ ਸੀਟਾਂ ਤੇ ਜਿਹੜੇ ਕਾਂਗਰਸ ਵਾਲੇ ਤੇ ਕੁਝ ਸੀਟਾਂ ਤੇ ਆਮ ਆਦਮੀ ਪਾਰਟੀ ਵਾਲੇ।
ਹੂੰ ਹੂੰ
ਇਹਨਾਂ ਨੂੰ ਕਾਂਗਰਸ ਨੇ ਟਿਕਟ ਨਹੀਂ ਦਿੱਤੀ।
ਜੀ
ਮੈਨੂੰ ਜਿੱਥੋਂ ਤੱਕ ਲੱਗਦਾ ਕਿ ਸ਼ਾਇਦ ਇਹ ਨਾਰਾਜ਼ਗੀ ਹੋ ਸਕਦੀ ਹੈ। ਇਹ ਕਹਿੰਦੇ ਸੀਗੇ ਕਿ ਅਸੀਂ ਜਿਹੜੀ ਹੈ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਗੱਠਜੋੜ ਤੋਂ ਨਹੀਂ ਠੀਕ ਸਮਝਦੇ ਸੀ, ਨਾਰਾਜ਼ਗੀ ਜਤਾਉਂਦੇ ਸੀ, ਪਰ ਜੇ ਇਹ ਇਹਨਾਂ ਨੂੰ ਟਿਕਟ ਮਿਲ ਜਾਂਦੀ ਤੇ ਸ਼ਾਇਦ ਇਹ ਮੈਨੂੰ ਲੱਗਦਾ ਕਿ ਕਾਂਗਰਸ ਨਾ ਛੱਡਦੇ। ਤੋ ਇਹ ਜਿਹੜਾ ਸਿਲਸਿਲਾ ਹੈ ਪੰਜਾਬ 'ਚ ਤੇ ਸ਼ੁਰੂ ਹੋਇਆ ਹੀ ਹੈ, ਕਿਉਂਕਿ ਤੁਹਾਨੂੰ ਆਪਾਂ ਨੂੰ ਪਤਾ ਹੈ ਜਿਹੜੇ ਉਮੀਦਵਾਰ ਨੂੰ, ਜਿਹੜੇ ਸਿਆਸਤਦਾਨ ਨੂੰ ਪਾਰਟੀ ਜਿਹੜੀ ਹੈ ਉਹ ਟਿਕਟ ਨਹੀਂ ਦਿੰਦੀ ਤੇ ਛੜੱਪਾ ਮਾਰ ਕੇ ਦੂਸਰੀ ਪਾਰਟੀ 'ਚ ਚਲੇ ਜਾਂਦੇ ਨੇ, ਫਿਰ ਕੋਈ ਮਾਂ ਪਾਰਟੀ ਇਹਨਾਂ ਨੂੰ ਨਜ਼ਰ ਨਹੀਂ ਆਉਂਦੀ, ਫਿਰ ਮਾਂ ਪਾਰਟੀ ਨੂੰ ਟਾਟਾ ਬਾਈ ਬਾਈ ਕਹਿ ਕੇ ਮਾਸੀ ਪਾਰਟੀ ਵਾਲੇ ਚਲੇ ਜਾਂਦੇ ਨੇ ਸੋ ਇਹ ਜਿਹੜੀ ਚੀਜ਼ ਹੈਗੀ ਹੈ, ਦਿੱਲੀ ਦੇ ਵਿੱਚ ਵੀ ਹੁਣ ਹਰਵਿੰਦਰ ਸਿੰਘ ਲਵਲੀ ਹੋਰਾਂ ਨੇ ਜੋ ਕੰਮ ਕੀਤਾ, ਭਾਜਪਾ 'ਚ ਸ਼ਾਮਲ ਹੋਏ ਨੇ, ਤੋ ਸਿਲਸਿਲਾ ਜਿਹੜਾ ਹੈਗਾ, ਹਾਲਾਂਕਿ ਇਹ ਦੇਖੋ ਇਹ ਪੱਚੀ ਮਈ ਨੂੰ ਜਿਹੜੇ ਚੋਣਾਂ ਨੇ ਦਿੱਲੀ ਦੇ ਵਿੱਚ, ਪੱਚੀ ਮਈ ਨੂੰ ਚੋਣਾਂ ਨੇ ਦਿੱਲੀ ਦੇ ਵਿੱਚ ਲੋਕ ਸਭਾ ਦੀਆਂ, ਤੇ ਉਸ ਤੋਂ ਪਹਿਲਾਂ ਹੀ ਇਹ ਸਭ ਚੀਜ਼ਾਂ ਇਹਨਾਂ ਨੇ ਮਤਲਬ ਪਾਰਟੀ ਛੱਡ ਕੇ ਅਸਤੀਫਾ ਦੇ ਕੇ ਮੁੱਢਲੀ ਮੈਂਬਰਸ਼ਿਪ ਤੋਂ ਤੇ ਭਾਜਪਾ 'ਚ ਚਲੇ ਗਏ ਨੇ।
ਜੀ।
ਤੇ ਮੈਨੂੰ ਲੱਗਦਾ ਕਿ ਭੁਪਿੰਦਰ ਜੀ, ਪੰਜਾਬ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਵੀ, ਆਪਾਂ ਦਿੱਲੀ ਦੀ ਗੱਲ ਤੇ ਕੀਤੀ ਹੈ ਲਵਲੀ ਹੁਣੀ ਦਿੱਲੀ ਤੋਂ ਨੇ, ਤੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਕੁਝ ਦਿਨਾਂ ਤੋਂ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਢੰਗ ਨਾਲ ਸਿਆਸਤਦਾਨ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਜਾ ਰਹੇ ਨੇ, ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਜ ਚੋਣਾਂ ਤੋਂ ਪਹਿਲਾਂ ਇਹ ਸਭ ਚੀਜ਼ਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ ਤੇ ਹੋਰ ਕਈ ਜਿਹੜੇ ਆਗੂ ਨੇ ਉਹ ਆਪਣੀਆਂ ਪਾਰਟੀਆਂ ਛੱਡ ਕੇ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਦੂਸਰੀਆਂ ਪਾਰਟੀਆਂ 'ਚ ਜਾ ਸਕਦੇ ਨੇ।
ਜੀ ਜੀ, ਇੱਥੇ ਮੈਨੂੰ ਰਵਨੀਤ ਸਿੰਘ ਬਿੱਟੂ ਹੋਣਾ ਦਾ ਇੱਕ ਵੀ ਇੱਕ ਬਿਆਨ ਚੇਤੇ ਆ ਰਿਹਾ ਵਾ। ਉਹਨਾਂ ਨੇ ਵੀ ਕਿਹਾ ਸੀ ਇੱਕ ਵਾਰੀ ਕਿ ਕਹਿੰਦੇ ਵੀ ਕੁਝ ਸਮਾਂ ਹੋਰ ਠਹਿਰ ਜੋ, ਦਿੱਲੀ ਅਤੇ ਪੰਜਾਬ ਦੇ ਵਿੱਚ ਸਰਕਾਰਾਂ ਡਿੱਗ ਵੀ ਸਕਦੀਆਂ ਨੇ, ਵੀ ਬਹੁਤ ਜਿਹੜੇ ਆਗੂ ਨੇ ਉਹ ਪਾਰਟੀ ਬਦਲ ਸਕਦੇ ਆ।
ਦੇਖੋ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਬੜੀ ਮੈਜੋਰਟੀ 'ਚ ਹੈ। ਠੀਕ ਹੈ, ਜੇ ਆਪਾਂ ਕਹੀਏ ਬਾਨਵੇਂ, ਇੱਕ ਸੌ ਸਤਾਰਾਂ ਜੋ ਪੰਜਾਬ ਦੇ ਵਿੱਚ ਬਾਨਵੇਂ ਐਮਐਲਏ ਨੇ ਤੇ ਇੱਕ ਚਲ ਗਿਆ ਠੀਕ ਹੈ, ਸ਼ੀਤਲ ਅੰਗੁਰਾਲ, ਇਕਾਨਵੇਂ ਰਹਿ ਗਏ, ਤੇ ਉਹਨਾਂ ਦੇ ਵਿੱਚ ਵੀ ਮੈਜੋਰਟੀ ਜਿਹੜੀ ਉਣਾਨਵੇਂ ਦੀ ਹੈ।
ਜੀ, ਹੂੰ
ਤੇ ਪੰਜਾਬ ਦੇ ਵਿੱਚ ਤੇ ਕੋਈ ਹਾਲਾਤ ਨਜ਼ਰ ਨਹੀਂ ਆਉਂਦੇ ਟੁੱਟਣ ਦੇ, ਤੇ ਨਾ ਹੀ ਦਿੱਲੀ ਦੇ ਵਿੱਚ ਆਉਂਦੇ ਨੇ। ਕਹਿਣ ਨੂੰ ਜੋ ਮਰਜ਼ੀ ਕਹੋ, ਜਿਸ ਤਰੀਕੇ ਦੇ ਨਾਲ ਪਿੱਛੇ ਜਿਹੇ ਵੀ ਰੌਲਾ ਪਿਆ ਸੀਗਾ ਆਪਰੇਸ਼ਨ ਲੋਟਸ, ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਰੌਲਾ ਪਿਆ ਸੀਗਾ ਕਿ ਕਈ ਕਹਿੰਦੇ ਪਏ ਸੀ ਆਗੂ ਵੀ ਸਾਨੂੰ ਬੀਜੇਪੀ ਵਾਲਿਆਂ ਦੇ ਟੈਲੀਫੋਨ ਆਏ ਨੇ ਕਿ ਸੱਜਣੋ ਇੰਨੇ ਕਰੋੜ ਰੁਪਏ ਦੀ ਤੁਹਾਨੂੰ ਆਫਰ ਹੈ, ਤੇ ਕੁਝ ਦਿਨ ਪਹਿਲਾਂ ਹੀ, ਹਾਲੇ ਮਹੀਨਾ ਕੀ ਹੋਇਆ, ਉਦੋਂ ਵੀ ਬੜਾ ਗੱਲਾਂ ਬਾਤਾਂ ਸਾਹਮਣੇ ਆਈਆਂ ਕਿ ਸੇਵਕ ਸਿੰਘ ਨਾਂ ਦਾ ਕੋਈ ਬੰਦਾ ਬਾਹਰੋਂ ਫੋਨ ਫੋਨ ਕਰਦਾ ਪਿਆ ਸਾਈਪਰਸ ਤੋਂ ਵੀ ਆ ਇੰਨੇ ਪੈਸੇ ਆ ਬਈ ਸੱਜਣੋ, ਤੁਹਾਨੂੰ ਅਹੁਦੇਦਾਰੀ ਦੇ ਦਿੰਦੇ ਆ, ਨਾਲੇ ਸੀਆਰ ਦੀਆਂ ਗੱਲਾਂ ਕਰਦੇ ਸੀ, ਮਤਲਬ ਕਰੋੜਾਂ ਦੀਆਂ ਗੱਲਾਂ ਕਰਦੇ ਸੀ ਵੀ ਕਰੋੜਾਂ ਲੈ ਲਓ, ਬੀਜੇਪੀ 'ਚ ਸ਼ਾਮਲ ਹੋ ਜਾਓ।
ਹੂੰ ਹੂੰ ਜੀ ਕਾਫੀ ਹੂੰ
ਚੀਜ਼ ਸੱਚੀ ਹੈ ਜਾਂ ਝੂਠੀ ਹੈ, ਇਹਦੇ ਬਾਰੇ ਜਾਣ ਕਹਿਣਾ ਬੜਾ ਔਖਾ ਹੈ।
ਜੀ
ਕੁਝ ਸਿਆਸਤਦਾਨਾਂ ਨੇ ਮਾਮਲੇ ਤੇ ਦਰਜ ਕਰਾਏ ਨੇ, ਪਰ ਕੀ ਪਤਾ ਲੱਗਦਾ ਸਿਆਸਤ ਦੇ ਵਿੱਚ ਸਭ ਚੀਜ਼ਾਂ ਜਿਹੜੀਆਂ ਨੇ, ਇਹ ਇਹ ਚੀਜ਼ਾਂ ਜਿਹੜੀਆਂ ਪਾਵਰਫੁਲ ਹੁੰਦੇ ਨੇ ਸਿਆਸਤਦਾਨ, ਤੇ ਉਹ ਸਭ ਚੀਜ਼ਾਂ ਸਾਬਤ ਕਰਨੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ।
ਜੀ ਜੀ
ਤੇ ਉਹ ਕੰਮ ਜਿੱਥੇ ਦਾ ਜਿੱਥੇ ਹੁੰਦਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ।
ਜੀ ਜੀ
ਕੌਣ ਸੱਚਾ ਤੇ ਕੌਣ ਹੈ ਝੂਠਾ, ਇਹ ਤੇ ਮੈਂ ਸਮਝਣਾ ਪਬਲਿਕ ਨੂੰ, ਸਾਡੀ ਨੂੰ ਜ਼ਿਆਦਾ ਪਤਾ ਤਾਂ ਜ਼ਿਆਦਾ ਸਮਝ ਹੈ
ਹੂੰ ਪਬਲਿਕ ਜੀ। ਵਰਿੰਦਰ ਜੀ, ਨੈਸ਼ਨਲ ਪਾਰਟੀ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਾਕੀ ਸੀ, ਹੁਣ ਪਾਰਟੀ ਨੇ ਪੱਤਾ ਖੋਲ੍ਹ ਦਿੱਤਾ ਵਾ।
ਜੀ।
ਜਸਵਿੰਦਰ ਸਿੰਘ ਗੜੀ ਕਹਿੰਦੇ ਵੀ ਉੱਥੋਂ ਉਮੀਦਵਾਰ ਹੋ ਸਕਦੇ ਨੇ, ਤੇ ਤੁਸੀਂ ਕਿਵੇਂ ਦੇਖਦੇ ਹੋ ਵੀ ਉਸ ਹਲਕੇ ਨੂੰ ਲੈ ਕੇ ਉਮੀਦਵਾਰਾਂ ਦੇ ਵਿੱਚ ਕਿੰਨੀ ਕੁ ਤਕੜੀ ਜੰਗ ਹੈ, ਜਾਂ ਤੁਹਾਡਾ ਕੀ ਕਹਿਣਾ ਵਾ ਇਸ ਹਲਕੇ ਨੂੰ?
ਦੇਖੋ, ਅਨੰਦਪੁਰ ਸਾਹਿਬ ਹਲਕੇ ਤੋਂ ਜਿਸ ਢੰਗ ਨਾਲ ਬਾਕੀਆਂ ਨੇ ਵੀ ਆਪਣੇ ਉਮੀਦਵਾਰ ਬਾਕੀ ਪਾਰਟੀਆਂ ਨੇ ਵੀ ਉਤਾਰੇ ਨੇ, ਤੇ ਇਹ ਵੀ ਜਸਵੀਰ ਸਿੰਘ ਗੜੀ ਨੇ ਜਿਹੜੇ, ਇਹ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਸਿਰ ਕੱਢਵੇਂ ਆਗੂ ਨੇ, ਪ੍ਰਧਾਨ ਨੇ।
ਹੂੰ ਜੀ ਜੀ
ਇਹਨਾਂ ਨੂੰ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਉਮੀਦਵਾਰ ਜਿਹੜਾ ਐਲਾਨ ਦਿੱਤਾ। ਪਹਿਲਾਂ ਵੀ ਤੁਸੀਂ ਦੇਖ ਲਓ ਕਿ ਬਾਕੀ ਦੀਆਂ ਸੀਟਾਂ ਦੇ ਵਿੱਚ ਵੀ ਉੱਤੇ ਵੀ ਬਹੁਜਨ ਸਮਾਜ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਤੇ ਹੁਣ ਇਹ ਰਹਿ ਗਏ ਸੀਗੇ ਤੇ ਇਹਨਾਂ ਨੂੰ ਵੀ ਐਲਾਨ ਕਰ ਦਿੱਤਾ।
ਹੂੰ ਹੂੰ
ਕੁਝ ਹੋਰ ਸੀਗੇ, ਉਹਨਾਂ ਨੂੰ ਵੀ ਅੱਜ ਜਿਹੜਾ ਐਲਾਨ ਕਰ ਦਿੱਤਾ, ਯਾਨੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਐਲਾਨ ਹੋ ਗਏ ਨੇ।
ਹੂੰ ਜੀ
ਤੇ ਚੌਵੀ ਮਈ ਨੂੰ
ਹੂੰ
ਬੀਐਸਪੀ ਸੁਪਰੀਮੋ ਜਿਹੜੀ ਹੈ ਕੁਮਾਰੀ ਮਾਇਆਵਤੀ, ਉਹ ਆ ਰਹੇ ਨੇ।
ਜੀ ਹੂੰ
ਰੈਲੀ ਹੈ ਨਵਾਂ ਸ਼ਹਿਰ ਦੇ ਵਿੱਚ ਬਹੁਤ ਵੱਡੀ, ਤੇ ਜਿਸ ਢੰਗ ਨਾਲ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਉਹ ਚੋਣ ਪ੍ਰਚਾਰ ਵੀ ਕਰਨਗੇ।
ਜੀ
ਬਹੁਜਨ ਸਮਾਜ ਪਾਰਟੀ ਦੇ ਆਗੂ ਨੇ, ਵੱਡੇ ਲੀਡਰ ਨੇ, ਪ੍ਰਧਾਨ ਨੇ, ਕੌਮੀ ਪ੍ਰਧਾਨ ਨੇ।
ਜੀ
ਸੋ ਇਹ ਸਭ ਚੀਜ਼ਾਂ ਦੇ ਚਲਦੀਆਂ ਰਹਿਣੀਆਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ। ਜਿਸ ਢੰਗ ਨਾਲ ਆਪਾਂ ਸਵੇਰੇ ਵੀ ਪ੍ਰੋਗਰਾਮ ਕੀਤਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਰੈਲੀ ਜਿਹੜੀ ਆ ਕੱਢੀ ਜਾਣੀ ਹੈ, ਤੇ ਹੋ ਸਕਦਾ ਲੁਧਿਆਣੇ ਦੇ ਵਿੱਚ ਵੀ ਕਿਸੇ ਲੁਧਿਆਣੇ ਦੇ ਆਸ-ਪਾਸ ਪਿੰਡ ਜਾਂ ਆਸ-ਪਾਸ ਕਿਸੇ ਜਿਹੜੇ ਹੈਗਾ ਕਿਤੇ ਨਾ ਕਿਤੇ ਟਾਊਨ ਦੇ ਵਿੱਚ, ਨਗਰ ਦੇ ਵਿੱਚ ਰੈਲੀ ਹੋਵੇ।
ਹੂੰ ਹੂੰ ਜੀ ਜੀ
ਤੇ ਇਸੇ ਤਰੀਕੇ ਨਾਲ ਮਾਲਵੇ 'ਚ ਤੇ ਹੋਣੀਆਂ ਰੈਲੀਆਂ, ਦੁਆਬੇ ਤੇ ਮਾਝੇ ਦੇ ਵਿੱਚ ਵੀ ਭਾਜਪਾ ਦੀ ਰੈਲੀ, ਘੱਟ ਤੋਂ ਘੱਟ ਚਾਰ ਰੈਲੀਆਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਕਿ ਹੋ ਸਕਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੋਈ।
ਹੂੰ ਜਾ ਜੀ ਜੀ
ਸੋ ਇਹ ਜਿਹੜੀਆਂ ਰੈਲੀਆਂ ਨੇ, ਚੋਣ ਪ੍ਰਚਾਰ ਦੀ ਜਿਹੜੀ ਹੈ ਮੁਹਿੰਮ ਹੈ ਜਿਹੜੀ, ਇਹ ਆਉਣ ਵਾਲੇ ਦਿਨਾਂ 'ਚ ਹੋਰ ਵੱਡੀ ਹੋਊਗੀ।
ਹੂੰ
ਪਰ ਇਹ ਸਭ ਚੀਜ਼ਾਂ ਦੇ ਭੁਪਿੰਦਰ ਜੀ ਚਲਦੀਆਂ ਰਹਿਣੀਆਂ ਨੇ, ਇਹ ਅੱਜ ਦੀਆਂ ਨਹੀਂ, ਪਹਿਲਾਂ ਵੀ ਚੋਣਾਂ ਹੋਈਆਂ ਨੇ।
ਜੀ ਹੂੰ
ਹਰ ਪੰਜ ਸਾਲ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਹਰ ਪੰਜ ਸਾਲ ਬਾਅਦ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਫਿਰ ਲੋਕਲ ਬਾਡੀ ਦੀਆਂ ਚੋਣਾਂ ਹੁੰਦੀਆਂ ਨੇ, ਸਥਾਨਕ ਸਰਕਾਰਾਂ ਦੀਆਂ।
ਹੂੰ ਹੂੰ
ਤਾਂ ਤੁਸੀਂ ਦੇਖ ਲਓ ਤਬਦੀਲੀ ਕੀ ਆਉਂਦੀ ਹੈ। ਮੇਨ ਗੱਲ ਹੈ ਤਬਦੀਲੀ ਦੀ, ਮੁੱਦਿਆਂ ਦੀ।
ਜੀ
ਮੁੱਦੇ ਜਿਹੜੇ ਆ ਸਾਡੇ ਸਿਆਸਤਦਾਨ, ਇਹਨਾਂ ਨੂੰ ਮੈਂ ਬਾਰ-ਬਾਰ ਇੱਕੋ ਗੱਲ ਕਰਦਾ, ਕਈ ਵਾਰੀ ਮੈਨੂੰ ਲੱਗਦਾ ਕਿ ਮੈਂ ਬਹੁਤ ਗੱਲਾਂ ਰਿਪੀਟ ਕਰ ਜਾਂਦਾ, ਪਰ ਚੀਜ਼ਾਂ ਦੀ ਉੱਥੇ ਹੀ ਹੈ।
ਹੂੰ
ਮੇਨ ਮੁੱਦੇ ਜਿਹੜੇ ਆ ਉਹ ਸਿਆਸਤਦਾਨ ਚੁੱਕ ਕੇ ਰਾਜੀ ਨਹੀਂ ਹੈਗੇ, ਕਿਉਂਕਿ ਪਾਣੀ ਦਾ ਪੱਧਰ ਬਹੁਤ ਹੇਠਾਂ ਚੱਲ ਜਾ।
ਹੂੰ
ਕੋਈ ਸਿਆਸਤਦਾਨ ਹੈਗਾ ਜਿਹੜਾ ਕਹਿੰਦਾ ਕਿ ਅਸੀਂ ਪਾਣੀ ਦੇ ਮੁੱਦੇ ਨੂੰ ਚੱਕਦੇ ਹਾਂ, ਇੰਨੇ ਪਾਣੀ ਬਰਬਾਦ ਹੋ ਰਿਹਾ, ਇੰਨੇ ਦੇਖੋ ਰੀਤੀ ਰਿਵਾਜ, ਜਦੋਂ ਕੋਈ ਸੂਬੇ ਦੇ ਵਿੱਚ ਦੂਸਰੀ ਸਟੇਟ ਤੋਂ ਲੋਕ ਆਉਂਦੇ ਨੇ, ਉਹ ਆਪਣਾ ਜਿਹੜਾ ਹੈਗਾ ਕਿਤੇ ਨਾ ਕਿਤੇ ਕਲਚਰ ਵੀ ਨਾਲ ਲੈ ਕੇ ਆਉਂਦੇ ਨੇ।
ਹੂੰ ਜੀ ਜੀ ਹੂੰ
ਤੁਸੀਂ ਅੱਜ ਦੇਖ ਲਓ ਕਿ ਇੰਨੇ ਜੋ ਕੁਝ ਹੋ ਰਿਹਾ ਧਾਰਮਿਕਤਾ ਦੇ ਨਾਂ ਦੇ ਉੱਤੇ, ਸਾਡੇ ਦਰਿਆ, ਸਾਡੀਆਂ ਨਹਿਰਾਂ ਨੂੰ ਪਲੀਤ ਕੀਤਾ ਜਾ ਰਿਹਾ ਹੈ।
ਬਿਲਕੁਲ ਹੂੰ ਜੀ ਜੀ।
ਸਾਡਾ ਪ੍ਰਸ਼ਾਸਨ ਚੁੱਪ ਹੈ, ਸਾਡੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਔਰ ਦੂਸਰੇ ਨਗਰ ਨਿਗਮ ਵਾਲੇ ਚੁੱਪ ਕਰਕੇ ਬੈਠੇ ਆ, ਇੱਕ ਦੂਜੇ ਦੇ ਉੱਤੇ ਤੁਹਮਤਾਂ ਲਾਈ ਜਾਂਦੇ, ਨਹੀਂ ਇਹ ਇਹਨਾਂ ਦੇ ਕਸੂਰ ਹੈ, ਇਹ ਅਸੀਂ ਤੇ ਕਰਤੀ, ਅਸੀਂ ਤੇ ਫਾਈਲ ਅੱਗੇ ਤੋਰਤੀ।
ਹੂੰ ਜੀ।
ਤੁਸੀਂ ਵੀ ਦੇਖਿਆ ਹੋਣਾ, ਪਤਾ ਨਹੀਂ ਕਿੰਨੇ ਦਹਾਕੇ ਹੋ ਗਏ ਨੇ ਬੁੱਢੇ ਨਾਲੇ ਦੀ ਸਫਾਈ ਨੂੰ ਕਰਨ ਲੱਗਿਆਂ, ਕਦੀ ਕੋਈ ਕੇਂਦਰੀ ਮੰਤਰੀ ਆ ਜਾਂਦਾ, ਕਦੀ ਕਿਤੋਂ ਫੰਡ ਰਿਲੀਜ਼ ਹੋ ਜਾਂਦੇ ਨੇ, ਤੇ ਕਿੰਨਾ ਕੁ ਸਾਫ਼ ਹੋ ਸਕਿਆ ਜੀ?
ਹੂੰ ਹੂੰ ਜੀ। ਹੂੰ ਜੀ।
ਲੋਕ ਉੱਥੇ ਹੀ ਗੰਦ ਸੁੱਟ ਦਿੰਦੇ ਨੇ, ਲੋਕਾਂ ਦੀ ਵੀ ਜ਼ਿੰਮੇਵਾਰੀ ਹੈ। ਸੋ ਮੁੱਦੇ ਜਿਹੜੇ ਆ ਸਾਡੇ, ਜਿਹੜੀ ਜਨਤਾ ਨਾ, ਇਹ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਸੂਝਵਾਨ ਲੋਕ ਵੀ ਪਏ ਨੇ, ਪਰ ਵੱਡੀ ਗਿਣਤੀ ਉਹਨਾਂ ਦੇ ਜਿਹੜੇ ਡੰਡੇ ਦੇ ਪੀਰ ਨੇ, ਸਖਤੀ ਜਿਹੜੀ ਹੈ, ਕਿਉਂਕਿ ਸਿਆਸਤਦਾਨ ਵੀ ਉੱਥੋਂ ਹੀ ਨਿਕਲਦੇ ਨੇ।
ਜੀ। ਬਿਲਕੁਲ ਚਾਹੀਦੀ ਹੈ।
ਸਿਆਸਤਦਾਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਨੂੰ ਵੀ ਪਤਾ ਕਿ ਅਸੀਂ ਵੱਡੀ ਗਿਣਤੀ ਉਹਨਾਂ ਸਿਆਸਤਦਾਨਾਂ ਦੀ ਹੈ ਜਿਨ੍ਹਾਂ ਨੂੰ ਦੇਸ਼ ਨਾਲ ਕੋਈ ਪ੍ਰੇਮ ਨਹੀਂ ਹੈਗਾ, ਦੇਸ਼ ਨਾਲ ਸੂਬੇ ਨਾਲ ਕੋਈ ਪਿਆਰ ਨਹੀਂ ਹੈਗਾ। ਇਹਨਾਂ ਦੇ ਜਵਾਕ, ਮੈਂ ਬਾਰ-ਬਾਰ ਕਹਿੰਦਾ, ਇਹਨਾਂ ਦੇ ਜਵਾਕ ਤੇ ਵਿਦੇਸ਼ਾਂ 'ਚ ਪੜ੍ਹਦੇ ਨੇ, ਪਰ ਇਹ ਦੂਜਿਆਂ ਦੀਆਂ ਜਵਾਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਬਰਬਾਦ ਕਰਨ ਤੇ ਤੁਲੇ ਹੋਏ ਨੇ, ਕਿਉਂਕਿ ਪਤਾ ਹੀ ਨਹੀਂ ਇਹਨਾਂ ਨੂੰ, ਪਤਾ ਬਸ ਸਾਨੂੰ ਕੁਰਸੀ ਕਿੱਦਾਂ ਚਾਹੀਦੀ ਹੈ, ਸਾਨੂੰ ਪਾਵਰ ਕਿੱਦਾਂ ਚਾਹੀਦੀ ਹੈ।
ਜੀ। ਜੀ। ਜੀ।
ਜਦੋਂ ਇਹ ਚੁਣੇ ਜਾਂਦੇ ਨੇ, ਅਹੁਦੇਦਾਰ ਬਣ ਜਾਂਦੇ ਨੇ, ਨੁਮਾਇੰਦੇ ਬਣ ਜਾਂਦੇ ਨੇ, ਫਿਰ ਕੌਣ ਕਿਸੇ ਨੂੰ ਸਿਆਣਦਾ ਜੀ? ਲੋਕ ਦਰਾਂ ਦੇ ਧੱਕੇ ਖਾਂਦੇ ਨੇ ਵੀ ਮੰਤਰੀ ਸਾਹਿਬ ਹੈਗੇ ਨੇ, ਐਮ ਐਲ ਏ ਸਾਹਿਬ, ਐਮ ਪੀ ਸਾਹਿਬ ਹੈਗੇ ਨੇ, ਨਹੀਂ ਜੀ ਉਹ ਮੀਟਿੰਗ 'ਚ ਗਏ ਹੋਏ ਨੇ।
ਜੀ। ਹੂੰ
ਲੋਕਾਂ ਦਾ ਕੋਈ ਕੰਮ ਹੁੰਦਾ ਨਹੀਂ, ਮੀਟਿੰਗਾਂ ਪਤਾ ਨਹੀਂ ਕਿਹੜੀਆਂ ਕਰੀ ਜਾਂਦੇ ਨੇ, ਮੇਰੀ ਸਮਝ ਤੋਂ ਬਾਹਰ ਹੈ।
ਹੂੰ
ਸੋ ਇਹ ਸਿਸਟਮ ਤੇ ਜਿਉਂ ਦਾ ਤਿਉਂ ਚੱਲੀ ਜਾਣਾ ਭੁਪਿੰਦਰ ਜੀ।
ਜੀ।
ਹੁਣ ਇਲੈਕਸ਼ਨ ਆਏ ਨੇ, ਫਿਰ ਆਣੇ ਵਾਲੇ ਇਲੈਕਸ਼ਨ, ਪਬਲਿਕ ਨੇ ਪਿਸਣਾ, ਪਬਲਿਕ ਦਾ ਨੁਕਸਾਨ ਹੋਣਾ, ਪਬਲਿਕ ਦਾ ਪੈਸਾ, ਪਬਲਿਕ ਦੇ ਪੈਸੇ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਪਬਲਿਕ ਦੇ ਟੈਕਸ ਦੇ ਪੈਸਿਆਂ ਤੋਂ ਸਭ ਕੁਝ ਹੋ ਹੀ ਜਾਂਦਾ, ਪਰ ਪਬਲਿਕ ਦੀ ਭਲਾਈ ਜਿਹੜੀ ਹੈ ਉਹ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਅਜੇ ਵੀ।
ਜੀ ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਦੇ ਖਾਸ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਪੱਖ ਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।